ਸ਼ਾਇਦ ਮੇਰੇ ਹਿਸਾਬ ਨਾਲ ਨਾ ਮਹਿਰੋਂ ਨੇ ਜੇ ਚੰਗੀ ਤਰ੍ਹਾਂ ਹੱਥ ਪਾਇਆ ਹੁੰਦਾ ਨਾ ਉਹਨੂੰ, ਆਹ ਜਿਹੜੇ ਨਵੇਂ ਉੱਗਦੇ ਇਹ ਉੱਗਣੇ ਨਹੀਂ। ਅਸਲ 'ਚ ਜੇ ਕਿਤੇ ਨਿਹੰਗ ਸਿੰਘ ਦੀ ਵਾਕਿਆ ਚਪੇੜ ਵੱਜੀ ਹੋਵੇ ਨਾ ਬੰਦੇ ਦੇ, ਤੇ ਸੱਤ ਟੋਲ ਨਿਕਲਦੇ ਆ। ਅੱਜ ਦੋ ਬੰਦੇ, ਇੱਕ ਸੁੱਖ ਰਤੀਆ ਤੇ ਇੱਕ ਪ੍ਰੋਡਿਊਸਰ, ਹੱਦੋਂ ਵੱਧ ਇਹਨਾਂ ਬੰਦਿਆਂ ਦਾ ਗੰਦ ਆ। ਬੀਬੀ ਮਨਜੀਤ ਕੌਰ ਨੂੰ ਤੇ ਸੁੱਖ ਰਤੀਆ ਨੂੰ ਕਹਿੰਦੇ ਵੀ ਬੰਦੇ ਦੇ ਬਣ ਜਾਓ ਪੁੱਤ, ਇਹ ਨਾ ਹੋਵੇ ਵੀ ਮੁੜ ਕੇ ਫਿਰ ਕੰਮ ਖਰਾਬ ਹੋਵੇ, ਕਿਉਂਕਿ ਜੇਲਾਂ ਜੂਲਾਂ ਦੀ ਅਸੀਂ ਨਹੀਂ ਪਰਵਾਹ ਕਰਦੇ, ਜੇਲਾਂ ਅੱਗੇ ਵੀ ਕੱਟੀਆਂ ਵਾ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਅਸੀਂ ਆਉਣਾ ਨਹੀਂ, ਤੁਸੀਂ ਉਦਾਂ ਹੀ ਬੰਦੇ ਦੇ ਪੁੱਤ ਬਣ ਜਾਓ, ਪਰ ਜਿੱਦਣ ਅਸੀਂ ਆਏ ਨਾ ਫਿਰ ਖੜਾਕ ਕਰਾਂਗੇ ਪੱਕਾ। ਇਹ ਪਰੋਸਿਆ ਜਾ ਰਿਹਾ ਸਾਡੇ ਘਰਾਂ ਵੱਲ ਵੀ ਤੁਸੀਂ ਧਰਮ ਵੱਲ ਧਿਆਨ ਨਾ ਦਿਓ, ਤੁਸੀਂ ਗੰਦ ਵੱਲ ਧਿਆਨ ਦਿਓ। ਕਾਲ ਕਰਤੀ ਬੰਦਿਆਂ ਨੂੰ ਵੀ ਹੁਣ ਸਮਾਂ ਆ ਗਿਆ ਵੀ ਰਤੀਏ ਹੁਣ ਜਿਹੜੇ ਮਹਿਰੋਂ ਕੋ ਕੰਮ ਪ੍ਰੋਡਿਊਸਰ ਵਾਲਾ ਤੇ ਹੋਇਆ ਨਹੀਂ, ਪਰ ਹੁਣ ਰਤੀਏ ਵਾਲਾ ਜ਼ਰੂਰ ਕਰਕੇ ਵਿਖਾਵਾਂਗੇ। ਨਹੀਂ ਜਾਂ ਤੇ ਰਤੀਏ ਵੱਲੋਂ ਕੋਈ ਬਿਆਨ ਪੈ ਗਿਆ ਸਾਡੇ ਵਰਖਲਾਫ, ਫਿਰ ਤੁਸੀਂ ਆਪ ਮੋਹਾਲੀ 'ਚ ਵੇਖੋਗੇ ਭੰਗੜੇ ਪੈਂਦੇ। ਅੱਗੇ ਗਾਣਿਆਂ ਤੇ ਤੁਸੀਂ ਨੱਚਦੇ ਵੇਖੇ ਹੋਣਗੇ, ਫਿਰ ਹੁਣ ਤੁਸੀਂ ਸਾਡੀ ਟਣਕਾਰ ਤੇ ਵੇਖਿਓ ਕਿੱਦਾਂ ਨੱਚਦੇ ਫਿਰ।